ਪ੍ਰੋਬਲਮ ਹੈ ਜੀ, ਛੱਪੜ ਜਿਹੜੇ ਆ ਉਹ ਸਫਾਈ ਨਹੀਂ ਹੋ ਰਹੀ। ਇੱਕ ਦੋ ਵਾਰ ਅਸੀਂ ਸਫਾਈ ਕੀਤੀ ਆ, ਬਾਅਦ ਉਹ ਸਾਨੂੰ ਸਫਾਈ ਵੀ ਨਹੀਂ ਕਰਨ ਦਿੰਦੇ। ਔਰ ਸਰਪੰਚ ਬਣਿਆ, ਉਹ ਕਹਿੰਦੇ ਕੰਮ ਨਹੀਂ ਕਰਨ ਦਿੰਦੇ, ਉਹ ਕਹਿੰਦੇ ਅਸੀਂ ਪ੍ਰਬੰਧਕ ਲਾਉਣਾ ਹੈ। ਪਰ ਚਾਰ ਛੱਪੜ ਨੇ ਔਰ ਇਹ ਛੱਪੜ ਦੀ ਸਭ ਤੋਂ ਮਾੜੀ ਹਾਲਾਤ ਹੈ।
ਕੀ ਨਿਕਾਸੀ ਕਿਉਂ ਨਹੀਂ ਹੈਗੀ?
ਨਿਕਾਸੀ ਨਹੀਂ ਹੈਗੀ ਇਹਦੀ। ਕਈ ਵਾਰ ਪਾਣੀ ਅਸੀਂ ਕੱਢਿਆ ਆ, ਮੁੜ ਕੇ ਉਹ ਜਦੋਂ ਬਰਸਾਤ ਹੁੰਦੀ ਆ, ਲੋਕ ਆਪਣੇ ਉਧਰ ਪਾਣੀ ਨਹੀਂ ਕੱਢਣ ਦਿੰਦੇ ਬਾਹਰ।
ਕੀ ਹੱਲ ਕੀ ਹੈ ਇਹਦਾ, ਕੀ ਲੱਗਦਾ ਟੈਕਨੀਕਲੀ?
ਹੱਲ ਨਿਕਾਸੀ ਹੱਲ ਆ, ਹੋਰ ਕੋਈ ਹੱਲ ਨਹੀਂ।
ਤੇ ਨਿਕਾਸੀ ਤੇ ਪੰਚਾਇਤ ਨੇ ਹੀ ਕਰਨੀ ਹੈ ਫਿਰ?
ਪੰਚਾਇਤ ਨੇ ਕਰਨੀ ਹੈ।
ਕਿਉਂ ਨਹੀਂ ਪੰਚਾਇਤ ਨੂੰ ਕਹਿੰਦੇ ਬਾਰ-ਬਾਰ?
ਬਹੁਤ ਵਾਰ ਕਹਿ ਚੁੱਕੇ ਆ, ਕੋਈ ਹੱਲ ਨਹੀਂ। ਮੈਂ ਤੇ ਕਈ ਵਾਰ ਅਖਬਾਰ 'ਚ ਕਢਾ ਚੁੱਕਿਆ, ਕਈ ਵਾਰ ਇਹ ਬਾਰੇ 'ਚ ਕਰ ਚੁੱਕਿਆ, ਕੋਈ ਨਹੀਂ ਕਰਦਾ ਇਹ।
ਕੀ ਕੀ ਸਮੱਸਿਆ ਪੇਸ਼ ਆ ਰਹੀ ਹੈ?
ਸਮੱਸਿਆ ਦੇਖੋ ਜੀ, ਲੋਕਾਂ ਦੇ ਘਰਾਂ 'ਚ ਸੱਪ ਆਉਂਦੇ ਆ, ਬਿਮਾਰੀਆਂ ਫੈਲਣ ਦਾ ਡਰ ਆ, ਮੱਛਰ ਬਹੁਤ ਜ਼ਿਆਦਾ ਆ। ਔਰ ਇੱਥੋਂ ਦੀ ਲੰਘਣਾ, ਕਈ ਵਾਰ ਡਿੱਗੇ ਆ, ਕੋਈ ਰਿਸ਼ਤੇਦਾਰ ਨਹੀਂ ਆਉਂਦਾ ਲੋਕਾਂ ਦੇ ਘਰਾਂ 'ਚ।
ਦੇਖਿਆ ਸਕੂਲੀ ਬੱਚੇ ਵੀ ਆ ਰਹੇ ਸੀ?
ਹਾਂਜੀ, ਸਕੂਲ ਵੀ ਹੈ ਇੱਧਰ ਕੋਈ ਲੱਗਾ? ਹਾਂਜੀ, ਸਕੂਲ, ਪ੍ਰਾਇਮਰੀ ਸਕੂਲ ਆ ਔਰ ਗੁਰਦੁਆਰਾ ਸਾਹਿਬ ਆ ਇੱਧਰ।
ਛੱਪੜ ਦੀ ਆ। ਛੱਪੜ ਦਾ ਪਾਣੀ ਜਿਹੜਾ ਵਾ ਕੱਢਦੇ ਆ, ਪਾਣੀ ਉੱਥੇ ਦਾ ਉੱਥੇ ਰਹਿੰਦਾ। ਪਾਣੀ ਦਾ ਨਿਕਾਸ ਪੈਪਾਂ ਪੈਣ ਛੱਪੜ ਦੀਆਂ ਤੇ ਬਾਹਰ ਪਾਣੀ ਜਾਵੇ ਤੇ ਫੇਰ ਪਾਣੀ ਨਿਕਲ ਸਕਦਾ। ਓਨਾ ਚਿਰ ਕੋਈ ਮਸਲਾ ਹੱਲ ਹੀ ਨਹੀਂ ਹੋ ਸਕਦਾ। ਪੈਲੀਆਂ ਵਾਲੇ ਜਿਨ੍ਹਾਂ ਦੀਆਂ ਪੈਲੀਆਂ ਵਾ, ਉਹ ਪੈਲੀਆਂ ਆਪਣੀਆਂ 'ਚ ਨਹੀਂ ਪਾਣੀ ਪੈਣ ਦਿੰਦੇ। ਤੇ ਇਹਦਾ ਪਾਣੀ ਦਾ ਨਿਕਾਸ ਜਿਹੜਾ ਵਾ ਪੈਪਾਂ ਰਾਹੀਂ ਹੋਵੇ ਤੇ ਫੇਰ ਨਿਕਲਦਾ। ਇੰਨੀ ਮਸਲਾ ਵਾ।
ਮਤਲਬ ਛੱਪੜ ਸਾਫ਼ ਹੋ ਜੇ ਤੇ ਇਹ ਸਮੱਸਿਆ
ਛੱਪੜ ਸਾਫ਼ ਹੋ ਵੀ ਜਾਵੇ ਤੇ ਫੇਰ ਭਰ ਜਾਣਾ। ਛੱਪੜ ਤੇ ਕਿੰਨੀ ਵਾਰਾਂ ਸਾਫ਼ ਕਰੀਦਾ ਵਾ। ਆ ਲਾਗੇ ਖਲੋਤਾ, ਕਰਦਾ ਨਹੀਂ ਸਾਫ਼ ਤੂੰ?
ਹਾਂ, ਦੋ ਤਿੰਨ ਵਾਰ ਸਾਫ਼
ਕੀਤਾ ਨਾ। ਹਾਂ। ਤੇ ਪਾਣੀ ਤੇ ਫੇਰ ਆ ਵੇਖਿਓ, ਜਰਾ ਕੁ ਨੂੰ ਵੇਖਿਓ ਆ ਕੇ, ਇੱਥੋਂ ਪਾਣੀ ਜੋ ਪਿੱਛੋਂ ਆ ਗਿਆ ਪਾਣੀ ਆ ਇੱਥੇ ਭਰ ਜਾਣਾ, ਇੱਥੋਂ ਤੱਕ ਪਾਣੀ ਫੇਰ ਆ ਜਾਣਾ।
ਕੀ ਹੱਲ ਕੀ ਹੈ, ਸਥਾਈ ਹੱਲ ਕੀ ਲੱਗਦਾ ਇਹਦਾ?
ਹੱਲ ਇਹ ਇਹੋ ਹੀ ਆ ਵੀ ਇਹਦਾ ਜਿਹੜਾ ਵਾ ਪਾਈਪਾਂ ਪੈਣ, ਪਿੰਡ ਦਾ ਸਾਰਾ ਜਿਹੜਾ ਹੈਗਾ ਵਾ ਪਾਣੀ ਆ, ਇਹਦਾ ਇੱਥੋਂ ਨਿਕਾਸ ਹੋਵੇ ਤੇ ਫੇਰ ਹੀ ਪਾਣੀ ਕਿਤੇ ਜਾਵੇ ਤੇ ਫੇਰ ਹੀ ਇਹ ਹੋਏ। ਪਾਣੀ ਦੇ ਅੱਠਾਂ ਪਹਿਰਾਂ 'ਚ ਤੇ ਪਾਣੀ ਫੇਰ ਹੋ ਜਾਂਦਾ ਪੂਰਾ।
ਨਹੀਂ, ਜੇ ਛੱਪੜ ਰੈਗੂਲਰ ਸਫਾਈ ਹੋਏ ਫਿਰ ਵੀ ਸਮੱਸਿਆ ਹੱਲ ਹੋ ਸਕਦੀ ਹੈ।
ਉਹ ਰੈਗੂਲਰ ਕਿਹਨੇ ਕਰਨਾ? ਰੈਗੂਲਰ ਕਰਦੇ ਹੀ ਨਹੀਂਗੇ।
ਕਰਦੇ ਨਹੀਂ ਨਾ।
ਰੈਗੂਲਰ ਕਿਹਨੇ ਕਰਨਾ? ਇਹ ਤੇ ਕਿਤੇ ਹੀ ਆ ਜਦੋਂ ਕਿਤੇ ਪਾਣੀ ਜਦੋਂ ਚੜ੍ਹ ਜਾਂਦਾ।
ਪੰਚਾਇਤ ਬਣੀ ਹੈ, ਪਿੰਡ ਵਾਲਿਆਂ ਦਾ ਕੰਮ ਹੁੰਦਾ ਪੰਚਾਇਤ ਨੂੰ ਸੂਚਿਤ ਕਰਨ, ਪੰਚਾਇਤ ਕਰੇ।
ਉਹ ਪੰਚਾਇਤ ਵਾਲੇ ਆਂਦੇ ਸੀ ਉਹ ਉਹਦੀ ਗੱਲ ਸੁਣੋ ਸਰਪੰਚ ਵਾਲੀ ਦੀ ਵੀ, ਉਹ ਆਂਦੇ ਪ੍ਰਬੰਧਕ, ਤੇ ਪ੍ਰਬੰਧਕ ਵੀ ਸੁਣਿਆ ਵਾ ਵੀ ਅੱਜ ਹੀ ਸੁਣਿਆ ਵਾ ਵੀ ਪ੍ਰਬੰਧਕ ਵੀ ਲੱਗ ਗਿਆ ਵਾ। ਤੇ ਹੁਣ ਵੇਖੋ ਪ੍ਰਬੰਧਕ ਲਾ ਕੇ ਕੀ ਕਰਦੇ ਆ।
ਠੀਕ।
ਹਾਂ।
ਕਿੰਨੀ ਦੇਰ ਤੋਂ ਖੜਾ ਪਾਣੀ ਇੱਥੇ?
4 ਸਾਲ ਹੋ ਗਏ।
ਇਹ ਤੇ ਸਾਡੀਆਂ ਤੇ ਉਮਰ ਹੀ ਲੰਘ ਗਈ ਆ।
ਦੁਬਾਰਾ ਬੋਲੋ।
ਕਮਲਜੀਤ ਕੌਰ।
ਤੁਸੀਂ ਸਰਪੰਚ ਹੋ ਪਿੰਡ ਦੇ?
ਹਾਂਜੀ।
ਤੇ ਕਿਉਂ ਇਹ ਸਮੱਸਿਆ ਆ ਰਹੀ ਹੈ? ਪੰਚਾਇਤ ਵੱਲੋਂ ਕੋਈ ਹੱਲ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ ਗਈ?
ਨਹੀਂ ਕਰਦੇ।
ਹਾਂਜੀ?
ਨਹੀਂ ਕਰਦਾ, ਕੋਈ ਵੀ ਨਹੀਂ ਮੰਨਦਾ।
ਕੌਣ ਨਹੀਂ ਮੰਨਦਾ?
ਮੈਂਬਰ ਜਿੰਨੇ ਵੀ ਬਣੇ ਨਹੀਂ ਮੰਨਦੇ ਹੈਗੇ। ਤਾਂ ਅਸੀਂ ਤੇ ਕਰਾਉਣ ਨੂੰ ਤਿਆਰ ਆ ਪਿੰਡ ਦਾ ਕੰਮ।
ਹਾਂ।
ਹਾਂਜੀ।
ਮੈਂਬਰ ਨਹੀਂ ਮੰਨਦੇ, ਕੀ ਕਹਿੰਦੇ ਆ?
ਹਾਂਜੀ, ਕਹਿੰਦੇ ਕਿ ਪ੍ਰਬੰਧਕ ਲਾਉਣਾ।
ਪ੍ਰਬੰਧਕ ਲਾਣਾ?
ਹਾਂਜੀ।
ਕਿ ਦੂਸਰੀ ਪਾਰਟੀ ਨਾਲ ਸੰਬੰਧਿਤ ਹੈ ਕੋਈ?
ਹਾਂਜੀ।
ਇਸ ਕਰਕੇ ਸਮੱਸਿਆ ਆ ਰਹੀ।
ਕਹਿੰਦੇ ਅਸੀਂ ਆਪੇ ਕਰਾਵਾਂਗੇ।
ਹੂੰ।
ਅਸੀਂ ਤੇ ਕਿਹਾ ਅਸੀਂ ਪੈਸੇ ਕਢਾ ਕਢਾ ਕੇ ਦੇਈ ਜਾਂਦੇ ਆ ਤੇ ਤੁਸੀਂ ਕੰਮ ਕਰਾ ਲਓ, ਕਿ ਤਾਂ ਵੀ ਨਹੀਂ ਮੰਨਦੇ।
ਕਿੰਨੇ ਮੈਂਬਰੀ ਪੰਚਾਇਤ ਹੈ? ਸੱਤ ਹੈ ਜਾਂ ਪੰਜ ਹੈ?
ਸੱਤ।
ਸੱਤ ਮੈਂਬਰ ਹੈ।
ਹਾਂਜੀ।
ਇਹ ਤੁਹਾਡੀ ਪਾਰਟੀ ਦੇ ਕਿੰਨੇ ਆ ਤੇ ਆਪੋਜੀਸ਼ਨ ਦੇ ਕਿੰਨੇ ਆ?
ਸਾਡੇ ਵੱਲ ਇੱਕ ਹੀ ਆ।
ਇੱਕ ਹੀ ਹੈ?
ਹਾਂਜੀ।
ਤਾਂ ਕਰਕੇ ਇਹ ਸਮੱਸਿਆ ਪੇਸ਼ ਆ ਰਹੀ।
ਹਾਂਜੀ ਹਾਂਜੀ।
ਤੇ ਉਹਨਾਂ ਦੇ ਘਰ ਪਿੰਡ 'ਚ ਨਹੀਂ ਆ, ਉਹਨਾਂ ਨੂੰ ਨਹੀਂ ਮੁਸ਼ਕਲ ਹੁੰਦੀ?
ਮੁਸ਼ਕਲ ਤੇ ਹੈਗੀ ਆ, ਪਰ ਉਹਨਾਂ ਦੇ ਬੂਹੇ ਅੱਗੇ ਨਹੀਂ ਨਾ, ਉਹਨਾਂ ਦੇ ਬੂਹੇ ਅੱਗੇ ਨਹੀਂ, ਤਦ ਕਰਕੇ।